ਜ਼ੀਰਕਪੁਰ ਪ੍ਰਾਈਵੇਟ ਬਿਜਲੀ ਕਰਮਚਾਰੀਆਂ ਦਾ ਪ੍ਰਦਰਸ਼ਨ, PSPCL ਦਫ਼ਤਰ ਦੇ ਪ੍ਰਾਈਵੇਟ ਕੰਪਨੀਆਂ ਦੇ ਖਿਲਾਫ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਪਿਛਲੇ ਲੰਬੇ ਸਮੇਂ ਤੋਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ ਘੱਟ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ। ਉਹਨਾਂ ਕਿਹਾ ਕਿ ਉੱਚ ਅਧਿਕਾਰੀਆਂ ਜਿਹੜੀਆਂ ਨੇ, ਉੱਚ ਅਧਿਕਾਰੀ ਮੀਟਿੰਗ ਹੋਈ ਹੈ, ਲੇਕਿਨ ਮਾਮਲੇ ਦਾ ਜਿਹੜਾ ਹੱਲ ਹੈ ਉਹ ਨਹੀਂ ਨਿਕਲ ਰਿਹਾ ਹੈ।
ਦੇ ਸਵਾਸਤਿਕ ਵਿਹਾਰ ਦੇ ਐਕਸੀਅਨ ਸਾਹਿਬ ਦੇ ਬਿਜਲੀ ਬੋਰਡ ਦੇ ਬਾਹਰ ਔਰ ਅੱਜ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਪ੍ਰਾਈਵੇਟ ਕੰਪਨੀਆਂ ਦੇ ਖਿਲਾਫ, ਉੱਥੇ ਵੀ ਸਾਡੇ ਨਾਲ ਕਰਮਚਾਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਇਹਨਾਂ ਦੇ ਜਿਹੜੀ ਸੱਟਾਂ ਲੱਗੀਆਂ ਸਨ, ਉਸ ਤੋਂ ਬਾਅਦ ਜਿਹੜੇ ਮੁਆਵਜ਼ੇ ਨੂੰ ਲੈ ਕੇ ਜਿਹੜੀ ਮੰਗ ਕਰ ਰਹੇ ਨੇ। ਕੀ ਨਾਂ ਜੀ ਤੁਹਾਡਾ ਜੀ?
ਅਮਨਪ੍ਰੀਤ ਸਿੰਘ ਜੀ।
ਕਿਵੇਂ ਲੱਗੀ ਸੀ ਸੱਟ ਤੁਹਾਡੇ?
ਡਿਊਟੀ ਦੌਰਾਨ ਹੋਇਆ ਸੀ, ਟਰਾਂਸਫਾਰਮ ਦੇ ਕੰਮ ਕਰਦੇ ਸੀ, ਕਰੰਟ ਲੱਗ ਗਿਆ ਸੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਨੌਕਰੀ ਦੀ ਕਰਦੇ ਹਾਂ ਜੀ, ਬਣਦਾ ਮੁਆਵਜ਼ਾ ਦਿੱਤਾ ਜਾਵੇ ਜੀ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ ਕੰਪਨੀ 'ਚ?
ਕੰਪਨੀ 3 ਸਾਲ ਤੋਂ ਜੀ।
ਕਿੰਨੀ ਤਨਖਾਹ ਦਿੰਦੇ ਸੀ?
11,000 ਜੀ।
ਤੇ ਅੱਜ ਕਿਉਂ ਹੜਤਾਲ ਕੀਤੀ ਤੁਸੀਂ?
ਹੜਤਾਲ ਇਹੀ ਮੰਗਾਂ ਨੂੰ ਕੀਤੀ, ਸਾਡੇ ਪਿਛਲਾ ਬਕਾਇਆ ਕਿਹੜਾ ਉਸ ਬਾਰੇ ਕੀਤੀ ਹੈ। ਜੁਆਇਨਿੰਗ ਨਹੀਂ ਕਰਾ ਰਹੇ ਡਿਊਟੀ ਦੇ ਸਾਨੂੰ ਜੀ। ਕਹਿੰਦੇ ਤੁਸੀਂ ਤਾਂ ਹੈਂਡੀਕੈਪਟ ਹੋ ਗਏ ਜੀ, ਅਸੀਂ ਹੈਂਡੀਕੈਪਟ ਰੱਖ ਨਹੀਂ ਸਕਦੇ। ਹੋਇਆ ਔਨ ਡਿਊਟੀ ਹੈ ਸਾਰਾ ਕੁਛ ਜੀ।
ਕੀ ਨਾਂ ਜੀ ਤੁਹਾਡਾ ਜੀ?
ਇੰਦਰਪਾਲ ਸਿੰਘ ਜੀ।
ਤੁਹਾਡੇ ਕੀ ਹੋਇਆ ਸੀਗਾ?
ਇਹ ਮੀਟਰ ਬਲਾਸਟ ਹੋ ਗਿਆ ਸੀ ਜੀ, ਤੇ ਮੀਟਰ ਫਟਣੇ ਕੇ ਬਾਅਦ ਸਾਰਾ ਮੂੰਹ ਮਾ ਸਾਰਾ ਮੱਚ ਗਿਆ ਸੀ। ਉਸਕੇ ਬਾਅਦ ਆਪਣਾ ਹੀ ਖਰਚਾ ਕੀਤਾ ਜੀ ਸਾਰਾ। ਕੋਈ ਨਾ ਕਲੇਮ ਮਿਲਿਆ, ਨਾ ESI ਕੇ ਵਿੱਚ ਵੀ ਬਥੇਰੇ ਧੱਕੇ ਖਾਏ, ਨਾ ਕੋਈ ਇਹਨਾਂ ਨੇ ਨੰਬਰ ਅਪਡੇਟ ਕੀਤਾ। ਇਹ ਵੀ ਲਾਰੇ ਦੇ ਰਹੇ ਆ ਅੱਗੇ ਤੇ ESI ਦਫ਼ਤਰ ਵਾਲੇ ਕਹਿ ਰਹੇ ਆ, ਉਹ ਵੀ ਕੁਛ ਵੀ, ਮਤਲਬ ਕੋਈ ਹਿੱਲਾ ਨਹੀਂ ਹੋ ਪਾਇਆ ਜੀ। ਤੇ ਡਿਊਟੀ ਸਾਨੂੰ ਕਰਨੀ ਪੈ ਰਹੀ ਹੈ। ਹੁਣ ਵੀ ਕੰਮ ਕਰਨਾ ਪੈਂਦਾ ਜੀ, ਕਿਉਂਕਿ 11,000 ਤੇ ਚੜ੍ਹਨਾ ਪੈਂਦਾ, ਵਿਦਆਊਟ ਸੇਫਟੀ ਕਰਨਾ ਪੈਂਦਾ ਸਾਨੂੰ ਕੰਮ। ਜੇ ਬਿਨਾਂ ਸੇਫਟੀ ਤੇ ਕੰਮ ਕਰਾਂਗੇ ਤਾਂ ਮਰਨੇ ਵਾਲਾ ਹੀ ਕੰਮ ਹੈ ਜੀ। ਕਿੱਧਰੋਂ ਵੀ ਕਰੰਟ ਕਿਤੇ ਤੇ ਵੀ ਆ ਸਕਦਾ ਜੀ। ਬਸ ਇਹ ਜੀ
ਸੋ ਅੱਜ ਜਿਹੜੀ ਹੜਤਾਲ ਹੈ, ਕਦੋਂ ਤੋਂ ਕੀਤੀ ਹੋਈ ਹੈ, ਕਦੋਂ ਤੱਕ ਜਾਰੀ ਰਹੇਗੀ?
ਇਹ ਹੜਤਾਲ ਅਸੀਂ ਕੱਲ ਰਾਤ ਤੋਂ ਜੋ ਕੰਮ ਜਾਮ ਕਰਤਾ ਹੈ ਜੀ, ਤੇ ਇਹ ਰਹੇਗਾ ਮਸਲਾ ਜਦ ਤੱਕ ਰਹੇਗਾ, ਜਦ ਤੱਕ ਕਿ ਇਹਨਾਂ ਨੇ ਜੋ ਸਾਡਾ ਕੋਈ ਪੂਰਾ ਪ੍ਰੋਪਰ ਜੋ ਹੈ ਸਾਨੂੰ ਨਾ ਕੋਈ TNP ਦੇਈ ਹੈ, ਨਹੀਂ ਦੇਣਗੇ ਜਦ ਤੱਕ ਜੋ ਹੈ ਇਹ ਜਾਮ ਰਹੇਗਾ ਕੰਮ।
ਮੇਨ ਮੇਨ ਮੰਗਾਂ ਕੀ ਨੇ ਜਿਹੜੀਆਂ ਤੁਹਾਡੀ ਮੁੱਖ ਮੰਗਾਂ ਨੇ?
ਮੇਨ ਮੰਗਾ ਸਭ ਤੋਂ ਪਹਿਲਾਂ ਤਾਂ ਸੇਫਟੀ ਹੈ ਜੀ ਸਾਡੀ। ਪਹਿਲਾਂ ਇਹ ਸੇਫਟੀ ਦੇਣ, ਫਿਰ ਸਾਥੋਂ ਕੰਮ ਕਰਾਉਣ ਤੇ ਸਾਨੂੰ ਪ੍ਰੋਪਰ ਜੋ ਹੈ TNP ਵਗੈਰਾ ਦੇ ਕੇ, ਜਿਹੜੇ ਸਾਡੇ ਪੈਸੇ ਕੱਟ ਰਹੇ ਆ ਬਕਾਇਦਾ ਉਸ ਚੀਜ਼ ਕੇ, ਫਿਰ ਵੀ ਸਾਨੂੰ ਜੋ ਆ ਉਹ ਚੀਜ਼ ਪ੍ਰੋਵਾਈਡ ਨਹੀਂ ਕਰ ਰਹੇ ਆ। ਤਨਖਾਹਾਂ ਘੱਟ ਨੇ, ਬੰਦੇ ਸਟਾਫ ਘੱਟ ਨੇ। ਘੱਟੋ ਘੱਟ ਮੈਂ ਬਲਟਾਣੇ ਪਿੰਡ 'ਚ ਜੋ ਕੰਮ ਕਰਦਾ ਜੀ, ਤੇ ਸਾਡੇ ਕੋਲੇ ਘੱਟੋ ਘੱਟ 45 ਕਲੋਨੀਆਂ ਹੈ, 45 ਕਲੋਨੀਆਂ, 20 ਤਰ੍ਹਾਂ ਦੀ ਮਾਰਕੀਟ ਹੈ, ਜਿਹਦੇ ਵਿੱਚ ਸਿਰਫ ਦੋ ਬੰਦੇ ਹੀ ਜੋ ਪੂਰਾ ਏਰੀਆ ਜੋ ਹੈ ਹੈਂਡਲ ਕਰਦੇ। 350 ਟਰਾਂਸਫਾਰਮ ਹੈ ਜੀ ਸਾਡੇ ਕੋਲੇ। ਲਾਈਨਾਂ ਅਲੱਗ, ਮੇਨਟੇਨੈਂਸ ਅਲੱਗ ਕਰਨੀ। ਜਦ ਕਿ ਲੋਕ ਕਹਿੰਦੇ ਆ ਕਿ ਬਈ ਤੁਸੀਂ 10 ਮਿੰਟ ਕਹਿ ਦਿਆ, ਉਰੇ ਨਹੀਂ ਪਹੁੰਚੇ, ਇੱਥੇ ਨਹੀਂ ਪਹੁੰਚੇ। 10 ਮਿੰਟਾਂ ਦਾ ਕੰਮ ਤਾਂ ਹੁੰਦਾ ਨਹੀਂ ਹੈ ਜੀ, ਕਿਉਂਕਿ ਰੋਬੋਟਿਕ ਕੰਮ ਤਾਂ ਹੈ ਨਹੀਂ ਹੈ ਇਹ ਤਾਂ। ਜੇ ਅਗਰ ਫਾਲਟ ਜ਼ਿਆਦਾ ਲੰਬਾ ਫਾਲਟ ਪੈ ਗਿਆ ਤਾਂ ਉਹ ਲੱਭਣੇ ਵਿੱਚ ਜ਼ਿਆਦਾ ਟਾਈਮ ਵੀ ਲੱਗ ਜਾਂਦਾ ਹੈ ਜੀ, ਹੈ ਨਾ? ਜਾਂ ਤਾਂ ਇੱਕ ਤਾਂ ਇਹਨਾਂ ਨੂੰ ਸਟਾਫ ਵਧਾਉਣਾ ਚਾਹੀਦਾ, ਪ੍ਰੋਪਰ ਸੇਫਟੀ ਦੇਣੀ ਚਾਹੀਦੀ ਹੈ, ਗੱਡੀਆਂ ਦੇਣੀ ਚਾਹੀਦੀ। ਸਾਡਾ ਤੇਲ ਆਪਣਾ ਫੁੱਕ ਰਿਹਾ ਜੀ, ਅਸੀਂ 6-6 ਹਜ਼ਾਰ ਦਾ ਤੇਲ ਫੁੱਕ ਦਿੰਦੇ ਹਾਂ, 14,000 ਸੈਲਰੀ ਹੈ ਜੀ। ਦੱਸੋ ਕਿੱਥੋਂ ਗੁਜ਼ਾਰਾ ਕਰੇਗਾ ਬੰਦਾ?
ਕਿੰਨੇ ਮੁਲਾਜ਼ਮ ਨੇ ਜਿਹੜੇ ਅੱਜ ਧਰਨੇ ਤੇ ਬੈਠੇ ਨੇ ਸਾਰੇ?
ਘੱਟੋ ਘੱਟ ਨਹੀਂ ਤਾਂ 150 ਕੁ ਮੁਲਾਜ਼ਮ ਤਾਂ ਹੈਗੇ ਆ ਜੀ।
ਸੋ ਸੁਣ ਸਕਦੇ ਹੋ ਕਿ 150 ਮੁਲਾਜ਼ਮ ਜਿਹੜਾ ਹੈ ਕਿ ਬਿਜਲੀ ਬੋਰਡ ਪਾਵਰਕਾਮ ਦਾ ਦਫ਼ਤਰ ਬਾਹਰ ਆਪਣਾ ਧਰਨਾ ਮੁਜ਼ਾਹਰਾ ਕਰ ਰਿਹਾ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਮੁਲਾਜ਼ਮ ਡਿਊਟੀ ਦੌਰਾਨ ਅੰਗਹੀਣ ਹੋ ਚੁੱਕੇ ਨੇ, ਉਹਨਾਂ ਨੂੰ ਵੀ ਜਿਹੜਾ ਪੱਕੇ ਨਹੀਂ ਕੀਤਾ ਜਾ ਰਿਹਾ, ਨਾ ਹੀ ਤਨਖਾਹਾਂ ਜਿਹੜੀਆਂ ਦਿੱਤੀ ਜਾ ਰਹੀ ਹੈ, ਨਾ ਹੀ ਸੇਫਟੀ ਦਿੱਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਦੋਂ ਸਰਕਾਰ ਇਹ ਪ੍ਰਸ਼ਾਸਨ ਜਾਗਦਾ, ਕਦੋਂ ਇਹਨਾਂ ਦੀ ਮੰਗਾਂ ਮੰਨੀ ਜਾਣਗੀਆਂ, ਤਾਂ ਜੋ ਇਹ ਆਪਣਾ ਡਿਊਟੀਆਂ ਤੇ ਜਾ ਸਕਣਗੇ। ਕੈਮਰਾ ਪਰਸਨ ਸੋਭਾ ਸਿੰਘ ਦੇ ਨਾਲ।